ਸਾਰਿਆਂ ਨੂੰ, welcome back to my another vlog. ਤੇ ਅੱਜ ਤੁਹਾਨੂੰ ਵਿਖਾਉਣ ਲੱਗੇ ਆ ਰਾਤ ਦਾ ਸੀਨ ਕਿੱਦਾਂ ਦਾ ਹੁੰਦਾ ਵਾ। ਤੇ ਹੁਣ ਜਿੱਦਾਂ ਨਾ ਰਾਤ ਪੈ ਗਈ ਆ, ਬਸ ਗੱਡੀਆਂ ਵੇਖਣੀਆਂ, ਲੌਕਡਾਊਨ ਵਾਲਾ ਹੋ ਗਿਆ ਵੀ ਹੋਰ ਤੁਹਾਨੂੰ ਕੋਈ ਬੰਦਾ ਨਹੀਂ ਲੱਭਣਾ ਇੱਥੇ ਤੁਰਦਾ ਫਿਰਦਾ। ਕੱਲੀਆਂ ਗੱਡੀਆਂ ਹੀ ਗੱਡੀਆਂ ਮਿਲਣੀਆਂ ਤੇ ਜਿੱਦਾਂ ਬੰਦਾ ਤੇ ਕੋਈ ਵੀ ਨਹੀਂ ਨਾ। ਹਾਂ, ਕਿਤੇ ਮਾਰਕੀਟ 'ਚ ਜਾਈਏ ਫਿਰ ਤੇ ਹੁੰਦਾ ਹੀ ਆ, ਬਾਕੀ ਐਦਾਂ ਨਹੀਂ ਜਿੱਦਾਂ ਕਿਤੇ ਘਰ ਘੁਰ 'ਚ ਵੀ ਬਾਹਰ ਆ ਜਾਣੇ ਨਾ। ਅਹ ਜਿੱਦਾਂ ਸਵੇਰੇ ਸਵੇਰੇ ਹੁੰਦਾ ਵਾ ਜਾਂ ਮਾਰਕੀਟ 'ਚ, ਹਾਂ ਤੁਹਾਨੂੰ ਵੇਖ ਸਕਦੇ ਥੋੜੇ ਬਹੁਤੇ। ਬਾਕੀ ਵੇਖੋ ਤੁਸੀਂ ਜਿੱਦਾਂ ਨਾਈਟ ਸੀਨ ਅਜੇ ਵੇਖੋ ਤੁਸੀਂ ਪੰਜ ਚੌਂਤੀ ਹੀ ਹੋਏ ਆ, ਪੰਜ ਵੱਜ ਕੇ ਚੌਂਤੀ ਮਿੰਟ ਤੇ ਹਨੇਰਾ ਹੋ ਵੀ ਗਿਆ ਇੱਥੇ, ਵੇਖ ਸਕਦੇ ਹੋ ਤੁਸੀਂ। ਜਿੱਦਾਂ ਤੁਹਾਨੂੰ ਪਤਾ ਹੁਣ ਜਿੱਦਾਂ ਇੱਥੇ ਸਿਆਲ ਆ ਤੇ ਹਨੇਰਾ ਬਹੁਤ ਛੇਤੀ ਹੋ ਜਾਂਦਾ, ਸਾਢੇ ਕੁ ਚਾਰ ਹੋਣ ਲੱਗ ਪੈਂਦਾ ਆ ਤੇ ਫਿਰ ਇਦਾਂ ਦਾ ਸੀਨ ਹੁੰਦਾ ਵਾ। ਤੇ ਬਾਕੀ ਗਰਮੀਆਂ 'ਚ ਤੇ ਜਿੱਦਾਂ ਬਹੁਤ ਜ਼ਿਆਦਾ ਰਹਿ ਜਾਂਦਾ, ਸਾਢੇ ਕੁ ਸੱਤ ਤੱਕ, ਜਿੱਦਾਂ ਕਈ ਵਾਰੀ ਅੱਠ, ਕਈ ਵਾਰੀ ਨੌ ਤੱਕ ਵੀ ਰਹਿੰਦਾ। ਜਿੱਦਾਂ ਨੌ ਲਾਸਟ ਹੁੰਦਾ ਇਹਨਾਂ ਦਾ ਵੀ ਇੱਥੇ ਤੱਕ ਰਹਿਣਾ ਹੀ ਰਹਿਣਾ। ਤੇ ਯਾ ਜਿੱਦਾਂ ਵੇਖੋ ਤੁਸੀਂ ਟਾਈਮ ਆ ਵੇਖ ਸਕਦੇ ਤੁਸੀਂ, ਪੰਜ ਵੱਜ ਗਏ ਤੇ ਜਿੱਦਾਂ ਪੈਂਤੀ ਮਿੰਟ ਹੋ ਗਏ ਨਾ, ਵੇਖ ਸਕਦੇ ਆ। ਤੇ ਬਾਕੀ ਹਨੇਰਾ ਆ ਹੁਣ, ਤੁਹਾਨੂੰ ਪਤਾ ਸਿਆਲਾਂ ਕਰਕੇ ਛੇਤੀ ਪੈਣਾ ਆ। ਸੋ ਯਾ ਇਦਾਂ ਦਾ ਕੋਈ ਸੀਨ ਹੁੰਦਾ, ਵੇਖੋ ਤੁਸੀਂ। ਬਾਕੀ ਗੱਡੀਆਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ, ਆਈ ਜਾਂਦੀਆਂ ਜਾਈ ਜਾਂਦੀਆਂ। ਸੋ ਯਸ ਇਦਾਂ ਦਾ ਆਇਆ ਕੋਈ ਸੀਨ। ਬਾਕੀ ਆਹ ਵੇਖੋ ਜਹਾਜ਼ ਖਲੋਤੇ ਆ, ਹੁਣ ਕਿਹੜੇ ਇਹਨਾਂ ਨੇ ਉਡਾਉਣੇ ਆ ਤੇ ਇੱਥੇ ਲਾ ਛੱਡੇ, ਵੇਖ ਸਕਦੇ ਤੁਸੀਂ। ਨਾਲੇ ਹੁਣ ਸਨੋ ਪਈ ਆ, ਘੱਟ ਹੀ ਜਿੱਦਾਂ ਆਹ ਵਾਲੇ ਚੱਲਦੇ ਆ ਤੇ ਏਦਾਂ ਹੀ ਰਹਿੰਦਾ ਬਸ ਹੁਣ। ਬਾਕੀ ਵੇਖ ਸਕਦੇ ਆ ਤੁਸੀਂ, ਆਹ ਵੇਖੋ ਬੈਂਕ ਆ। ਸੋ ਯਾ ਬਾਕੀ ਤੁਹਾਨੂੰ ਵਿਖਾਉਂਦੇ ਹੋਰ ਵੀ ਚੀਜ਼ਾਂ, ਬਣੇ ਰਹੋ ਸਾਡੇ ਨਾਲ। ਅਸੀਂ ਆਏ ਸੀ ਮਾਰਕੀਟ 'ਚ ਤੇ ਥੋੜਾ ਸਮਾਨ ਲੈਣਾ ਸੀਗਾ, ਜਿੱਦਾਂ ਮੈਂ ਲੰਚ ਵਾਸਤੇ, ਜਿੱਦਾਂ ਸਕੂਲ ਵਾਸਤੇ। ਤੇ ਮੈਂ ਜਿੱਦਾਂ ਖਾਣਾ ਨਾ ਉਹ ਸੈਂਡਵਿਚ ਇੱਕ ਸਪੈਸ਼ਲ ਹੈਲਦੀ ਹੁੰਦਾ, ਜਿੱਦਾਂ ਉਹਦੇ 'ਚ ਨਾ ਗ੍ਰੀਨ ਆਈਟਮਾਂ ਸਾਰੀਆਂ ਹੁੰਦੀਆਂ। ਸੋ ਯਾ ਹੁਣ ਚੱਲੇ ਆਪਾਂ ਘਰ ਨੂੰ ਤੇ ਆ ਜਾਓ ਫਿਰ ਤੁਹਾਨੂੰ ਵਿਖਾਉਂਦੇ। ਵੇਖੋ ਆ ਗਏ ਜਿੱਦਾਂ ਪੰਪ ਤੇ ਇਹਦਾ ਨਾ ਕੁਛ ਪੰਪ ਆ ਤੇ ਇੱਥੇ ਨਾ ਅੱਗੇ ਆਓ ਵੇਖੋ, ਜਿੱਦਾਂ ਥੋੜਾ ਜ਼ੂਮ ਕਰਕੇ ਤੁਹਾਨੂੰ ਕਹਣਾ, ਆ ਜਿਹੜੇ ਆ ਨਾ ਨਿੱਕੇ ਨਿੱਕੇ ਜਿਹੇ ਲੱਗੇ ਆ ਸਟੇਸ਼ਨ ਜੇ, ਇੱਥੋਂ ਆਪਾਂ ਨਾ ਗੱਡੀ ਦੇ ਟਾਇਰਾਂ 'ਚ ਹਵਾ ਭਰ ਸਕਦੇ ਆ। ਜਿੱਦਾਂ ਨਾ ਥੋੜੇ ਜਿੱਦਾਂ ਪੱਚੀ ਕੁ ਸੈਂਟ ਲੈਂਦੇ ਆ। ਵੇਖੋ ਜਿੱਦਾਂ ਗੱਡੀ ਆ ਗਈ ਨਾ ਤੇ ਇਹਦੇ 'ਚ ਪਾ ਕੇ ਤੁਸੀਂ ਟੈਂਪਰੇਚਰ ਜਿੰਨਾ ਤੁਹਾਨੂੰ ਚਾਹੀਦਾ, ਜਿੱਦਾਂ ਹਵਾ ਕਿੰਨੀ ਭਰਨੀ ਤੁਸੀਂ ਉਹ ਸੈੱਟ ਕਰਕੇ ਤੇ ਕਰ ਦੇਣਾ ਹੈ ਤੇ ਉਹਨੇ ਆਪੇ ਭਰ ਦੇਣੀ ਤੁਹਾਡੇ ਵਾਸਤੇ, ਤੇ ਬਸ ਤੁਸੀਂ ਹੋਲਡ ਕਰਕੇ ਰੱਖਣਾ। ਬਾਕੀ ਆਹ ਵੇਖੋ ਰਸ਼ ਲਾਲ ਸ਼ੁਕਰ ਹੈ ਅੱਜ ਤੇ ਨਹੀਂ ਹੈਗਾ, ਨਹੀਂ ਤੇ ਉਦਾਂ ਦੇ ਇੱਥੋਂ ਵਾਰੀ ਨਹੀਂ ਆਉਣ ਦਿੰਦੇ ਚੜਨ ਵਾਸਤੇ ਤਾਂ।
ਰੋਡ ਤੇ। ਤੇ ਬਾਕੀ ਇਦਾਂ ਦਾ ਆ। ਏਅਰਪੋਰਟ ਦਾ ਨਾਂ ਆ ਬਰਡਨ ਏਅਰਪੋਰਟ ਏਅਰ ਪਾਰਕ। ਵਾਹ, ਏਅਰਪੋਰਟ ਵੀ ਨਹੀਂ, ਏਅਰ ਪਾਰਕ। ਤੇ ਅੱਗੇ ਇਹਨਾਂ ਨੇ ਨਾ ਆਹ ਲਾਏ ਆ ਜਿੱਦਾਂ ਬੋਰਡ ਜੇ ਐਡਾਂ ਵਾਸਤੇ। ਇੱਥੇ ਕਦੀ ਗੱਡੀ ਦੀ ਚੱਲ ਪੈਂਦੀ ਆ ਤੇ ਕਦੀ ਕੋਈ ਚੱਲ ਪੈਂਦੀ ਆ, ਜਿੱਦਾਂ ਇਹ ਹਿਸਾਬ ਕਿਤਾਬ ਹੁੰਦਾ। ਤੇ ਬਾਕੀ ਵੇਖ ਸਕਦੇ ਤੁਸੀਂ ਯਾ ਸਕਦੇ ਤੁਸੀਂ ਜਿੱਦਾਂ ਮਕੈਨਿਕ ਆ, ਜਿੱਦਾਂ ਇਹ ਗੱਡੀਆਂ ਗੁੱਡੀਆਂ ਫਿਕਸ ਕਰਦਾ ਆਪਣਾ ਬੰਦਾ, ਆਪਣਾ ਤਾਂ ਨਹੀਂ, ਚਲੋ ਪਤਾ ਨਹੀਂ ਕੌਣ ਆ, ਤੇ ਕਰਦਾ ਜਿੱਦਾਂ ਗੱਡੀਆਂ 'ਚ ਕੋਈ ਪ੍ਰੋਬਲਮ ਆ ਜਾਏ ਤੇ ਉਹ ਫਿਕਸ ਫੁਕਸ ਕਰ ਦਿੰਦਾ। ਸੋ ਯਾ ਇਦਾਂ ਦਾ ਕੋਈ ਸੀਨ ਆ। ਆਹ ਇੱਕ ਟਰੱਕ ਆਇਆ ਇੱਕ, ਵੇਖ ਸਕਦੇ ਤੁਸੀਂ। ਗਾਇਸ, ਆਹ ਵੇਖੋ ਤੁਸੀਂ ਸਨੋ, ਹੱਥ ਲਾ ਲਈਏ ਜਦੀ ਉਹ ਨਾ ਹੋਏ। ਆ ਆ ਉਹ ਲਾ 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 ਲਾ, ਬਹੁਤ ਜ਼ਿਆਦੀ ਉਹ ਜੇ ਠੰਡੀ, ਇਹ ਬਹੁਤ ਜ਼ਿਆਦਾ ਠੰਡੀ ਆ। ਬਾਕੀ ਆਹ ਵੇਖੋ ਤੁਸੀਂ ਹਿਸਾਬ ਕਿਤਾਬ। ਆਹ ਵੇਖੋ ਗਾਇਸ, ਜਿੱਦਾਂ ਇੱਥੇ ਨਾ ਆਹ ਹੁੰਦਾ ਵਾ ਇੱਕ ਦਵਾਈ ਜਿਹੀ, ਜਿੱਦਾਂ ਵਿੰਡ ਸ਼ੀਲਡ ਵਾਟਰ ਕਹਿ ਦਿੰਦੇ ਇਹਨੂੰ, ਜਿੱਦਾਂ ਨਾ ਵਾਈਪਰ ਵਾਸਤੇ ਜਦੋਂ ਪਾਣੀ ਮਾਰੀਦਾ ਆ, ਅਸੀਂ ਤਾਂ ਸਿੱਧਾ ਪਾਣੀ ਪਾਈ ਦੀਦਾ ਨਾ, ਇੱਥੇ ਆ ਜਿੱਦਾਂ ਪਾ ਦੀਦਾ ਆ। ਹੁਣ ਸਨੋ ਆ ਤੇ ਇੱਥੇ ਆ ਇੱਕ ਲਿਖਿਆ ਨਾ ਮਾਈਨਸ ਪੱਚੀ ਫਾਰਨਹੀਟ, ਸੋ ਇਹ ਚੱਲਦਾ ਹੁਣ ਤੇ ਪਾਉਨੇ ਆ ਫਿਰ। ਆਹ ਵੇਖੋ ਇੱਥੇ ਪੈਣਾ। ਆਹ ਵੇਖੋ ਜਿੱਦਾਂ ਨਾ ਹੁਣ ਆਪਾਂ ਪਾਉਣ ਲੱਗੇ ਆ। ਆਹ ਵੇਖੋ, ਆਹ ਰੰਗ ਦਾ ਹੁੰਦਾ, ਵੇਖ ਸਕਦੇ ਹੋ ਤੁਸੀਂ। ਆਹ ਵੇਖੋ ਜਿੱਦਾਂ ਇੱਥੇ ਆ ਦਿੱਤਾ ਵਾ ਨੀਲਾ ਢੱਕਣ, ਤਾਂ ਇੱਥੋਂ ਖੋਲ ਕੇ ਤੇ ਪਾ ਸਕਦੇ ਆ ਆਪਾਂ, ਵੇਖ ਸਕਦੇ ਆ। ਬਾਕੀ ਤੁਸੀਂ ਵੇਖੋ, ਵੇਖੋ ਤੁਸੀਂ ਜਾਂਦਾ ਹੈ। ਜਿੱਦਾਂ ਪਹਿਲਾਂ ਪਾਇਆ ਸੀ ਉਹਦੇ, ਜਿੱਦਾਂ ਗਰਮੀ ਵਾਲਾ ਪਾਇਆ ਸੀ, ਉਹ ਤੇ ਜੰਮ ਗਿਆ ਸੀ ਜਦੋਂ ਸਨੋ ਪਈ ਸੀ। ਸੋ ਹੁਣ ਆਹ ਪਾਉਂਦੇ ਆ, ਇਹਦਾ ਨਹੀਂ ਜੰਮਦਾ ਛੇਤੀ ਕੀਤੇ। ਬਾਕੀ ਵੇਖੋ ਇਹਦਾ ਵੀ ਕੀ ਰੰਗ ਪਾਉਂਦਾ, ਵੇਖੋ ਸਕਦੇ ਆ ਤੁਸੀਂ। ਤੇ ਕੁਛ ਇਦਾਂ ਦਾ ਜਿੱਦਾਂ ਉਹ ਹੁੰਦਾ ਵਾ ਇੰਜਣ ਵਗੈਰਾ ਦੇ, ਬਾਕੀ ਤੇ ਵੇਖ ਸਕਦੇ ਤੁਸੀਂ। ਤੇ ਹੁਣ ਮੈਂ ਆ ਗਿਆ ਸੀ ਘਰੇ ਤੇ ਹੁਣ ਆਪਾਂ ਵਲੌਗ ਦੀ ਐਂਡਿੰਗ ਕਰਨ ਲੱਗੇ ਆ। ਸੋ ਯਾ, ਜਾਂ ਤੁਹਾਨੂੰ ਵਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਓ। ਤੇ ਤੁਹਾਨੂੰ ਮਿਲਦੇ ਆ ਸਵੇਰੇ ਇੱਕ ਹੋਰ ਵਧੀਆ ਵਲੌਗ ਦੇ ਨਾਲ। Thank you so much.